ਪੰਜਾਬ ਦੇ ਇਨ੍ਹਾਂ ਸਕੂਲਾਂ 'ਚ ਹੋਰ ਛੁੱਟੀਆਂ ਦਾ ਐਲਾਨ, ਅਗਲੇ ਹੁਕਮਾਂ ਤੱਕ ਬੰਦ ਰਹਿਣਗੇ। ਜਾਣੋ ਕਿਹੜੇ-ਕਿਹੜੇ ਹਨ ਸ਼ਾਮਿਲ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪ ਦੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ ਅਪਡੇਟ। ਸਰਕਾਰ ਨੇ 9 ਸਤੰਬਰ ਤੋਂ ਸਾਰੇ ਸਕੂਲ ਖੋਲ੍ਹਣ ਦਾ ਫੈਸਲਾ ਲਿਆ ਹੈ, ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਕੂਲਾਂ ਵਿੱਚ ਛੁੱਟੀਆਂ ਜਾਰੀ ਰਹਿਣਗੀਆਂ। ਇਸ ਕ੍ਰਮ ਵਿੱਚ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹੇ ਦੇ 36 ਹੜ੍ਹ ਪ੍ਰਭਾਵਿਤ ਸਕੂਲ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ। ਇਸ ਦੇ ਨਾਲ ਹੀ ਬਾਕੀ ਸਾਰੇ ਸਰਕਾਰੀ ਸਕੂਲ, ਨਿੱਜੀ ਅਤੇ ਸਹਾਇਤਾ ਪ੍ਰਾਪਤ ਸਕੂਲ, ਕਾਲਜ ਅਤੇ ਯੂਨੀਵਰਸਿਟੀ 8 ਸਤੰਬਰ ਤੋਂ ਅਧਿਆਪਕਾਂ ਲਈ ਅਤੇ 9 ਸਤੰਬਰ ਤੋਂ ਵਿਦਿਆਰਥੀਆਂ ਲਈ ਆਮ ਵਾਂਗ ਖੁੱਲ੍ਹਣਗੀਆਂ। ਉਹਨਾਂ ਕਿਹਾ ਕਿ 8 ਸਤੰਬਰ ਤੋਂ ਅਧਿਆਪਕ ਸਕੂਲ ਆਉਣਗੇ ਅਤੇ ਆਪਣੀ ਨਿਗਰਾਨੀ ਹੇਠ ਸਫਾਈ ਨੂੰ ਯਕੀਨੀ ਬਣਾਉਣਗੇ। ਸਫਾਈ ਪੂਰੀ ਹੋਣ ਤੋਂ ਬਾਅਦ 9 ਸਤੰਬਰ ਤੋਂ ਵਿਦਿਆਰਥੀਆਂ ਲਈ ਕਲਾਸਾਂ ਸ਼ੁਰੂ ਹੋ ਜਾਣਗੀਆਂ। ਉਹਨਾਂ ਦੱਸਿਆ ਕਿ ਜ਼ਿਲ੍ਹੇ ਦੇ 36 ਹੜ੍ਹ ਪ੍ਰਭਾਵਿਤ ਸਕੂਲਾਂ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਟੈਂਡੀਆਂਵਾਲਾ, ਕਾਲੂਵਾਲਾ, ਗੱਟੀ ਰਹੀਮਕੇ, ਨਿਹਾਲੇ ਲਵੇਰਾ, ਪੀਰਾ ਘੜਾ, ਕਮਾਲਵਾਲਾ, ਮੁੱਠੀਆਂਵਾਲਾ, ਨਿਹਾਲੇਵਾਲਾ, ਚੰਦੀਵਾਲਾ, ਰਾਜੇ ਕੋ ਉਸਤਾਦ, ਕੁੰਦੜ ਗੱਟੀ, ਆਲੇਵਾਲਾ, ਅਰਾਜੀ ਸਬਰਾ, ਗੱਟੀਵਾਲਾ, ਦੁੱਲੇਵਾਲਾ, ਹਾਜੋਕੇ ਵਾਲਾ ਸ਼ਾਮਿਲ ਹਨ। 9 ਬਹਿਰਾਮ ਸ਼ੇਰ ਸਿੰਘ, ਢਾਣੀ ਗੁਰਮੁਖ ਸਿੰਘ, ਰਾਣਾ ਪੰਜਗਰਾਈ, ਨਵਾਂ ਰਾਣਾ ਪੰਜਗਰਾਈ, ਸ਼ੇਰ ਸਿੰਘ ਵਾਲਾ, ਮੋਜੀ ਬਹਾਦਰ ਕੇ, ਕਾਲੇ ਕੇ ਹਿਠਾੜ, ਕੁਤਬਦੀਨ ਵਾਲਾ, ਬੰਡਾਲਾ, ਬਸਤੀ ਰਾਮਲਾਲਾ, ਭਾਖੜਾ, ਸੁਲਤਾਨ ਵਾਲਾ, ਫੱਤੇਵਾਲਾ, ਬੱਗੇਵਾਲਾ, ਸਰਕਾਰੀ ਮਿਡਲ ਸਕੂਲ ਆਲੇਵਾਲਾ, ਕਮਾਲਵਾਲਾ, ਮੁੱਠੀਆਂਵਾਲਾ, ਨਿਹਾਲੇਵਾਲਾ, ਮਹਾਲਮਾ, ਸਰਕਾਰੀ ਹਾਈ ਸਕੂਲ ਖੁੰਦੜਗੱਟੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੀੜਾ ਖੜਾ, ਗੱਟੀ ਰਾਜੋਕੇ ਅਤੇ 9 ਬਰਹੀਮ ਸ਼ੇਰ ਸਿੰਘ ਜੋ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅਮ੍ਰਿਤ ਕੌਰ ਸੰਧੂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਕੂਲ ਨੂੰ ਅਗਲੇ ਹੁਕਮਾਂ ਤੱਕ ਬੰਦ ਰਹਿਣ ਦੇ ਹੁਕਮ ਦਿੱਤੇ ਹਨ। ਉਹਨਾਂ ਕਿਹਾ ਕਿ ਇਹ ਹੁਕਮ ਜ਼ਿਲ੍ਹਾ ਸਿੱਖਿਆ ਵਿਭਾਗ ਤੋਂ ਪ੍ਰਾਪਤ ਰਿਪੋਰਟ ਦੇ ਆਧਾਰ ਤੇ ਜਾਰੀ ਕੀਤੇ ਗਏ ਹਨ। ਹੁਕਮਾਂ ਅਨੁਸਾਰ ਵਿਦਿਆਰਥੀਆਂ ਦੀ ਆਨਲਾਈਨ ਪੜ੍ਹਾਈ ਜਾਰੀ ਰੱਖਣ ਦੀ ਵੀ ਹਦਾਇਤਾਂ ਦਿੱਤੀਆਂ ਗਈਆਂ ਹਨ। ਇਹ ਹੁਕਮ ਡੀਐਮ ਐਕਟ 2005 ਦੀ ਧਾਰਾ 30 ਦੇ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਜਾਰੀ ਕੀਤੇ ਹਨ। ਉਹਨਾਂ ਕਿਹਾ ਕਿ ਬਲਾਕ ਫਾਜ਼ਿਲਕਾ 1 ਅਧੀਨ ਆਉਂਦੇ ਸਕੂਲ ਘੁਰਕਾ, ਢਾਣੀ ਮੋਹਰਾ ਰਾਮ, ਗੁੱਦਰ ਭੈਣੀ, ਹਸਤਾ ਕਲਾਂ, ਬਹਿਕ ਬੋਦਲਾ, ਰਾਣਾ ਬਹਿਕ, ਰਸਤਾ ਉੱਤਰ, ਰਸਤਾ ਕਲਾਂ, ਬਲਾਕ ਫਾਜ਼ਿਲਕਾ 2 ਦੇ ਅਧੀਨ ਆਉਂਦੇ ਸਕੂਲ ਝੰਜੜ ਭੈਣੀ, ਮਹਾਤਮਾ ਨਗਰ, ਰੇਤੇ ਵਾਲੀ ਭੈਣੀ, ਗੁਲਾਬੇ ਵਾਲੀ ਭੈਣੀ, ਢਾਣੀ ਸੱਦਾ ਸਿੰਘ, ਮਹਾਤਮ ਨਗਰ, ਦੋਨਾ ਨਾਨਕਾ, ਮੁਹਾਜਰ ਜਮਸ਼ੇਰ, ਮੁਹਾਰਾ ਖੀਵਾ, ਮਾਨਸਾ, ਗੱਟੀ ਨੰਬਰ 1 ਤੇਜਾ, ਰੁਹੇਲਾ, ਸਾਬੂਆਣਾ, ਮੋਜਮ ਸਲੇਮ ਸ਼ਾਹ, ਆਲਮ ਸ਼ਾਹ, ਢਾਣੀ ਬਚਨ ਸਿੰਘ, ਲਾਦੂਕਾ ਚੱਕ ਖੀਵਾ ਬੰਦ ਰਹੇਗਾ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।